ਅੰਦਰ ਸੇ ਕਹਿਣਾ ਚਾਹਣਾ ਹੈ ਯਾ ਜਨਪਨ ਅੱਜ ਅਸੀਂ ਮੈਂ ਔਰ ਐਸਪੀ ਸਿਟੀ ਤੇ ਨਾਲ ਸਾਡੇ ਐਸਐਚਓ ਕੋਤਵਾਲੀ ਜਿਹੜੇ ਸ਼ਹਿਰੀ ਏਰੀਆ ਚ ਵੱਖ-ਵੱਖ ਜਗ੍ਹਾ ਤੇ ਰਾਮਲੀਲਾ ਤੇ ਫੰਕਸ਼ਨਸ ਹੋ ਰਹੇ ਆ ਉੱਥੇ ਮੈਂ ਆਪਣੀ ਫੋਰਸ ਦੀ ਸਿਕਿਉਰਿਟੀ ਰਿਵਿਊ ਕਰਨ ਆਈ ਸੀਗੀ ਤੇ ਫੋਰਸ ਨਾਲ ਇੰਟਰੈਕਟ ਕਰਨ ਆਈ ਸੀ ਨਾਲ ਦੇ ਨਾਲ ਜਿੱਥੇ ਵੀ ਰਾਮਲੀਲਾ ਫੰਕਸ਼ਨਸ ਸਾਨੂੰ ਆਰਗੇਨਾਈਜ਼ਰ ਮਿਲ ਰਹੇ ਉਹਨਾਂ ਨਾਲ ਵੀ ਥੋੜੀ-ਬਹੁਤ ਗੱਲਬਾਤ ਕਰ ਰਹੇ ਕਿ ਕੋਈ ਕੋਈ ਕਮੀ ਪੇਸ਼ੀ ਹੋਈ ਜਾਂ ਕੋਈ ਕਮਿਊਨੀਕੇਸ਼ਨ ਇਸ਼ੂ ਹੋਈ ਔਰ ਇਹਨਾਂ ਨੂੰ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੀ ਹੋਰ ਵੀ ਟੀਮਾਂ ਅਸੀਂ ਅਗਲੇ ਦਿਨਾਂ 'ਚ ਵਾਰ ਕਰਦਾਂਗੇ ਜਿਹੜੀ ਰਾਤ ਨੂੰ ਸਾਡੀ ਸੋਧਾ ਡਿਪਲॉयਮੈਂਟ ਅਡੇਕੁਏਟ ਹੋਏ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਬਟਿੰਡਾ ਜ਼ਿਲ੍ਹਾ 'ਚ ਜਿੰਨਾ ਵੀ ਤੇ ਸ਼ਹਿਰੇ ਰਿਲੇਟਿਡ ਯਾ ਰਾਮਲੀਲਾ ਦੇ ਜੋ ਵੀ ਫੰਕਸ਼ਨ ਜਿੱਥੇ ਵੀ ਮਨਾਏ ਜਾ ਰਹੇ ਉੱਥੇ ਸਾਰਾ ਸੁਖ ਸ਼ਾਂਤੀ ਨਾਲ ਪ੍ਰੋਗਰਾਮ ਹੋਏ ਔਰ ਇੱਥੇ ਦੇ ਰੈਜ਼ਿਡੈਂਟਸ ਔਰ ਬੱਚੇ ਆ ਕੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਦੇਖਣ ਔਰ ਆਪਣੀ ਜਿਹੜੀ ਸਾਡੇ ਕੰਟਰੀ ਦੀ ਰਿਚ ਕਲਚਰਲ ਹੈਰੀਟੇਜ ਹੈ ਹਿਸਟਰੀ ਹੈ ਉਹਨੂੰ ਪਤਾ ਲੱਗੇ ਉਹਨਾਂ ਨੂੰ। ਕਈ ਵਾਰੀ ਸ਼ਰਾਰਤੀ ਅਨਸਰ ਆਂਦੇ ਪਿਛਲੇ ਦਿਨੀ ਵੀ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਕੋਈ ਸ਼ਰਤ ਉਹ ਜੀ ਘਟਨਾ ਜਦੋਂ ਵਾਪਰੀ ਸੀਗੀ ਅਸੀਂ ਇਮੀਡੀਏਟਲੀ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉਹਨਾਂ ਉਹਨਾਂ ਉਸ ਘਟਨਾ ਤੇ ਐਫਆਈਆਰ ਲੌਂਚ ਕੀਤਾ ਸੀਗਾ ਤੇ ਜਿਹੜੇ ਵੀ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਟੀਮਾਂ ਬਣਾ ਕੇ ਉਹਨਾਂ ਨੂੰ ਨੈਪ ਕਰ ਲਿਆ ਅਸੀਂ ਤੇ ਬੰਦੀ ਕਾਰਵਾਈ ਕੀਤੀ ਸੀਗੀ ਤੇ ਸਾਡੀ ਜਿਹੜੀ ਆਮ ਜਨਤਾ ਇਸ ਤਰ੍ਹਾਂ ਦੇ ਫੰਕਸ਼ਨਸ ਇੰਜੋਏ ਕਰਨਾ ਚਾਹਦੀ ਉਹデア ਮੋਸਟ ਵੈਲਕਮ ਪਰ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਲਈ ਸਾਡੀ ਡਾਇਰੈਕਸ਼ਨ ਬੜੀ ਕਲੀਅਰ ਹੈ ਸਾਡੀ ਫੋਰਸ ਲਈ ਕਿ देयर ਇਜ਼ ਜ਼ੀਰੋ ਟੋਲਰੈਂਸ ਫਾਰ ਐਨੀ ਸ਼ਰਾਰਤੀ ਅਨਸਰ ਐਂਡ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ ਮੈਨੇਜਮੈਂਟ ਕਮੇਟੀਆਂ ਨੂੰ ਕਿਹਾ ਗਿਆ ਵੀ ਖੁਦ ਵੀ ਧਿਆਨ ਰੱਖਣਾ ਹੈ ਕੁਝ ਕਮੇਟੀਆਂ ਦੀ ਪਹਿਲੀ ਫਰਜ਼ ਹੁੰਦਾ ਹੈ ਕਿ ਜੇ ਉਹ ਕਮੇਟੀ ਬਣੀ ਹੈ ਇਸ ਕੰਮ ਲਈ ਤੇ ਪ੍ਰਾਈਮ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਹੈ ਬਟ ਮੇਨਟੇਨੈਂਸ ਆਫ ਲਾਅ ਐਂਡ ਆਰਡਰ ਡੈਫੀਨਿਟਲੀ ਸਰਦ ਹੈ ਬਟ ਅਸੀਂ ਰਲ ਮਿਲ ਕੇ ਹੀ ਇਦਾਂ ਦੇ ਇਵੈਂਟਸ ਕਰਾਉਂਦੇ ਆ ਗਾੜੀ ਜਿਸ ਤਰ੍ਹਾਂ ਰਾਵਲਾ ਕਈ ਜਗ੍ਹਾ ਤੇ ਹੋ ਰਹੀ ਹੈ 3 ਜਗ੍ਹਾ ਤੇ ਹੋ ਰਹੀ ਹੈ ਜੀ ਨਵਰਾਤਰੀ ਸ਼ੁਰੂ ਹੋ ਗਏ ਉਸ ਨੂੰ ਦੇਖਦੇ ਹੋਏ ਆਪਾਂ ਕਿੰਨੇ ਕੁ ਪੁਲਿਸ ਮੁਲਾਜ਼ਮ ਤਨਾਕ ਕੀਤਾ ਗਿਆ ਸਾਰੇ ਰਾਮ ਲੀਲਾ ਦੀ ਗੱਲ ਕਰੀਏ ਦੇਖੋ ਜੀ ਫਿਲਹਾਲ ਮੈਂ ਐਗਜ਼ੈਕਟ ਨੰਬਰ ਤਾਂ ਨਹੀਂ ਦੱਸ ਸਕਦੀ ਪਰ ਜਿੱਥੇ-ਜਿੱਥੇ ਸਾਡੇ ਧਿਆਨ ਜਾਂਦੇ ਕਿ ਰਾਮ ਲੀਲਾ ਦੇ ਫੰ ਸਬਡਿਵੀਜ਼ਨ ਆਫਿਸਰਸ اور ਐਸ ਐਚ ਓਸ ਨੂੰ ਹਦਾਇਤਾਂ ਦਿੱਤੀਆਂ ਕਿ ਡਿਪਲॉयਮਮੈਂਟ ਕਰੋ ਔਰ ਜਿੱਤੇ ਸਾਨੂੰ ਜ਼ਿਆਦਾ ਲੱਗਦਾ ਹੈ ਅੱਜ ਅਸੀਂ ਹੋਰ ਫੋਰਸ ਐਡੀਸ਼ਨਲ ਵੀ ਤਨਦ ਕੀਤੀ ਹੈ ਜੀ